ਮਾੜੀ ਘਟਨਾ ਹੋਈ ਹੈ ਜੀ। ਇੱਥੇ ਪਿੰਡ ਦੇ ਵਿੱਚ ਤਕਰੀਬਨ 8:15, 8:30 ਦੇ ਕਰੀਬ ਮੋਟਰਸਾਈਕਲ ਤੇ ਲੜਕੇ ਆਏ। ਦੀਪਿੰਦਰ ਇੱਥੇ ਬੈਠੇ ਸੀ, ਆਪਣੇ ਹੋਰ ਸਾਥੀਆਂ ਨਾਲ ਇਹਨਾਂ ਨੂੰ ਗੋਲੀਆਂ ਮਾਰੀਆਂ, ਜਿਨ੍ਹਾਂ ਦੀਪਿੰਦਰ ਇਹਦੀ ਡੈਥ ਹੋ ਜਾਂਦੀ ਹੈ ਤੇ ਚਾਰ ਹੋਰ ਜ਼ਖਮੀ ਹੁੰਦੇ ਆ ਜੀ। ਉਹਨਾਂ ਦਾ ਜ਼ੇਰੇ ਇਲਾਜ ਆ ਹਸਪੀਟਲ 'ਚ। ਅਸੀਂ ਕੇਸ ਹੁਣ ਇਹਦਾ FIR register ਕਰਕੇ ਇਹਦੀ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕਰਤੀ ਹੈ। ਛੇਤੀ ਮੁਲਜ਼ਮਾਂ ਨੂੰ ਲੱਭਾਂਗੇ ਵੀ ਔਰ ਉਹਨਾਂ ਦੇ ਕਾਨੂੰਨ ਅਨੁਸਾਰ ਉਹਨਾਂ ਦੇ ਬਣਦੇ ਅੰਜਾਮ ਤੱਕ ਵੀ ਪਹੁੰਚਾਵਾਂਗੇ।
ਕਿੰਨੇ ਮੋਟਰਸਾਈਕਲਾਂ ਤੇ ਆਏ ਸੀ ਤੇ ਕੀ ਪਹਿਲੀ ਨਜ਼ਰ?
ਦੋ ਮੋਟਰਸਾਈਕਲ ਸੀ ਜੀ। ਹਲੇ ਬੜਾ ਇਨੀਸ਼ੀਅਲ ਇਨਵੈਸਟੀਗੇਸ਼ਨ ਆ, ਹੁਣ ਬਾਕੀ ਸਾਰਾ ਅਸੀਂ ਡਿਟੇਲ ਕਰਕੇ ਕਰ।
ਸਰ, ਕਿਹੜੇ ਹਥਿਆਰ ਲੱਗਦੇ ਆ? ਕਿਉਂਕਿ ਜਿਸ ਤਰੀਕੇ ਨਾਲ ਇੰਨੇ ਜਾਣੇ ਜ਼ਖਮੀ ਹੋਏ ਆ।
ਹਥਿਆਰ ਰਿਵਾਲਵਰ, ਪਿਸਟਲ ਹੀ ਹੈ ਜੀ। ਹੁਣ ਬਾਕੀ ਅਸੀਂ ਸਾਰਾ, ਕਿਉਂਕਿ ਥੋੜੀ ਦੇਰ ਪਹਿਲਾਂ ਦੀ ਗੱਲ ਆ, ਤੇ ਸਾਰਾ ਅਸੀਂ ਇਹਨੂੰ ਇਨਵੈਸਟੀਗੇਟ ਕਰਕੇ ਫਿਰ ਅੱਗੇ ਅਸੀਂ ਲੈ ਕੇ ਜਾਵਾਂਗੇ।
ਤੇ ਉਹਨਾਂ ਕੋਲੋਂ ਹਥਿਆਰ ਮਿਲੇ ਨੇ। ਉਹਨਾਂ ਦੀ ਜਦੋਂ ਸਰਚ ਕੀਤੀ ਤਾਂ ਹਰ ਬੰਦੇ ਕੋਲ, ਕਿਸੇ ਕੋਲ ਪਿਸਟਲ, ਕਿਸੇ ਕੋਲ ਰਾਈਫਲ ਤੇ ਉਹਨਾਂ ਕੋਲ ਬਰਾਮਦ ਹੋਈਆਂ। ਸਾਡੇ ਐਸਐਸਪੀ ਸਾਹਿਬ, ਡੀਜੀ ਸਰ ਵੱਲੋਂ ਬਹੁਤ ਹਦਾਇਤਾਂ ਨੇ, ਜੋ ਕ੍ਰਿਮੀਨਲ ਬੰਦੇ ਨੇ ਉਹਨਾਂ ਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ ਔਰ ਸਾਡੇ ਆਪਰੇਸ਼ਨ ਵੀ ਇਹ ਚੱਲ ਰਹੇ ਨੇ, ਗੈਂਗਸਟਰ ਨੂੰ ਫੜ ਰਹੇ ਨੇ। ਇਹਨਾਂ ਵਿੱਚ ਜਿਹੜੇ ਚਾਰ ਗੈਂਗਸਟਰ ਵੀ ਨੇ। ਜਿਹੜੇ ਗੈਂਗਸਟਰ ਨੇ, ਮੈਂ ਉਹਨਾਂ ਦਾ ਤੁਹਾਨੂੰ ਨਾਮ ਵੀ ਦੱਸ ਦਿੰਦਾ। ਇੱਕ ਬਲਵਿੰਦਰ ਸਿੰਘ, ਇਹਦੇ ਤੇ ਪਰਚੇ 302, 307 ਦੇ ਪਰਚੇ ਵੀ ਦਰਜ ਨੇ। ਇਹ ਬੇਲ ਤੇ ਬਾਹਰ ਆਇਆ ਹੋਇਆ ਸੀਗਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page TEJPREETTALKS ਤੇ। ਥੰਬਨੇਲ ਤੋਂ ਅੰਦਾਜ਼ਾ ਤੁਸੀਂ ਲਾ ਲਿਆ ਹੋਣਾ ਵੀ ਅੱਜ ਦੀ ਰਿਪੋਰਟ ਮੇਰੀ ਜੋ ਕੱਲ ਅਜਨਾਲੇ ਦੇ ਪੈਂਦੇ ਪਿੰਡ ਲੱਖੂਵਾਲ ਦੇ ਵਿੱਚ ਦੀਪੂ ਸਰਕਾਰੀਆ ਨਾਮਕ ਵਿਅਕਤੀ ਦਾ ਕਤਲ ਹੋਇਆ। ਮੈਂ ਇਹ ਰਿਪੋਰਟ ਉਸ ਖਬਰ ਦੇ ਆਧਾਰ ਤੇ ਤਿਆਰ ਕੀਤੀ। ਮੈਂ ਕਾਫੀ ਲੇਟ ਰਿਪੋਰਟ ਬਣਾਈ ਆ, ਪਰ ਜ਼ਮੀਨੀ ਹਕੀਕਤ ਤੇ ਪਤਾ ਕਰਨਾ ਵੀ ਬਹੁਤ ਜ਼ਰੂਰੀ ਹੁੰਦਾ। ਅੱਜ ਮੈਂ ਤੁਹਾਨੂੰ ਦੱਸੂੰਗਾ ਦੀਪੂ ਸਰਕਾਰੀਆ ਦੇ ਪਿਛੋਕੜ ਬਾਰੇ ਤੇ ਨਾਲ ਹੀ ਜਿਸ ਸ਼ਖਸ ਨੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਆ, ਕੁਝ ਕੁ ਗੱਲਾਂ ਉਸ ਦੇ ਪਿਛੋਕੜ ਬਾਰੇ ਦੱਸੂੰਗਾ। ਦੀਪੂ ਸਰਕਾਰੀਆ ਅੱਜ ਕੱਲ ਆਮ ਆਦਮੀ ਪਾਰਟੀ ਦਾ ਸਮਰਥਕ ਸੀਗਾ। ਬਹੁਤ ਅਦਾਰੇ ਇਸ ਕਤਲ ਨੂੰ ਪੋਲੀਟਿਕਸ ਦੇ ਨਾਲ ਜੋੜ ਰਹੇ ਆ, ਪਰ ਅਸਲ ਵਜ੍ਹਾ ਇਸ ਕਤਲ ਦੀ ਜੋ ਗੱਲਾਂ ਨਿਕਲ ਕੇ ਆਈਆਂ ਨੇਗੀਆਂ ਜ਼ਮੀਨੀ ਪੱਧਰ ਤੋਂ, ਉਹ ਆ ਇਸ ਕਤਲ ਦਾ ਕਾਰਨ ਗੈਂਗਵਾਰ ਨਾਲ ਜੁੜਿਆਗਾ। ਦੀਪੂ ਸਰਕਾਰੀਆ ਬਾਰੇ ਹੋਰ ਵੀ ਗੱਲਾਂ ਮੈਂ ਤੁਹਾਡੇ ਮੂਹਰੇ ਰੱਖੂੰਗਾ, ਜਿਵੇਂ ਸਭ ਤੋਂ ਜਿਹੜੀ ਮੇਨ ਗੱਲ ਆ ਵੀ ਦੀਪੂ ਸਰਕਾਰੀਆ ਬੀ ਕੈਟਾਗਰੀ ਦਾ ਗੈਂਗਸਟਰ ਸੀ, ਯਾਨੀ ਕਿ ਜਿਵੇਂ ਜੇਲ੍ਹਾਂ ਦੇ ਵਿੱਚ ਗੈਂਗਸਟਰਾਂ ਦੀਆਂ ਕੈਟਾਗਰੀਆਂ ਬਣੀਆਂ ਹੁੰਦੀਆਂ ਨੇਗੀਆਂ ਜਾਂ ਕ੍ਰਾਈਮ ਦੀ ਦੁਨੀਆ ਦੇ ਵਿੱਚ ਗੈਂਗਸਟਰਾਂ ਦੀਆਂ ਕੈਟਾਗਰੀਆਂ ਬਣੀਆਂ ਹੁੰਦੀਆਂ, ਤੇ ਦੀਪੂ ਸਰਕਾਰੀਆ ਨੂੰ ਬੀ ਕੈਟਾਗਰੀ ਦੇ ਵਿੱਚ ਪਾਇਆ ਵਾ ਸੀਗਾ। ਦੀਪੂ ਜੱਗੂ ਭਗਵਾਨਪੁਰੀਏ ਦਾ ਬੜਾ ਖਾਸਮ ਖਾਸ ਸੀਗਾ ਤੇ ਦੀਪੂ ਅਜਨਾਲਾ ਦੇ ਅੱਜ ਕੱਲ ਸੰਬੰਧ ਜੱਗੂ ਭਗਵਾਨਪੁਰੀਆ ਦੇ ਨਾਲ ਨਾਲ ਹੈਰੀ ਮਜੀਠੇ ਨਾਲ ਵੀ ਚੰਗੇ ਸੀਗੇ, ਪਰ ਜੱਗੂ ਭਗਵਾਨਪੁਰ ਦਾ ਦੀਪੂ ਪਹਿਲੇ ਦਿਨ ਤੋਂ ਹੀ ਖਾਸਮ ਖਾਸ ਸੀਗਾ। ਗੱਲਾਂ ਨਿਕਲ ਕੇ ਇਹ ਆਈਆਂ ਨੇ, ਅਜਨਾਲੇ ਦੇ ਵਿੱਚੋਂ ਹੀ ਕੁਝ ਗੱਲਾਂ ਆਈਆਂ ਨੇ ਜੋ ਸਾਡੇ ਕੋਲੇ ਪ੍ਰੂਫਾਂ ਸਮੇਤ। ਦੀਪੂ ਜੱਗੂ ਭਗਵਾਨਪੁਰ ਦਾ ਫਾਈਨੈਂਸ਼ੀਅਲ ਕੰਮ ਸਾਂਭਦਾ ਸੀਗਾ, ਯਾਨੀ ਕਿ ਜਿਵੇਂ ਫਾਈਨੈਂਸ਼ੀਅਲ ਕੰਮ ਦੇ ਵਿੱਚ ਜੂਏ, ਸੱਟੇ, ਪੈਸੇ ਦਾ ਲੈਣ ਦੇਣ, ਰੰਗਦਾਰੀਆਂ ਦੀ ਸੈਟਲਮੈਂਟ, ਇਹ ਸਾਰੇ ਕੰਮ ਦੀਪੂ ਹੀ ਸਾਂਭਦਾ ਸੀ। ਈਵਨ ਕਿ ਇੱਥੋਂ ਤੱਕ ਵੀ ਜੱਗੂ ਦੇ ਖਾਸ ਵਿਅਕਤੀਆਂ ਦੇ ਵਿੱਚੋਂ ਦੀਪੂ ਇੱਕ ਸੀ। ਜੇ ਕੋਈ ਕਹਿੰਦੇ ਵੀ ਮਾਝੇ ਦੇ ਵਿੱਚ ਜੱਗੂ ਦੇ ਕੋਈ ਗੈਂਗਸਟਰ ਬਾਹਰੋਂ ਆਉਂਦੇ ਜਾਂ ਉਹਨਾਂ ਨੇ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਹੁੰਦਾ ਤਾਂ ਦੀਪੂ ਉਹਨਾਂ ਦੀ ਪੁਸ਼ਤ ਪਨਾਹੀ ਵੀ ਕਰਦਾ ਸੀਗਾ। ਇਸੇ ਰੰਜਿਸ਼ ਨੂੰ ਲੈ ਕੇ ਦੀਪੂ ਸਰਕਾਰੀਆ ਦਾ ਕਤਲ ਹੋਇਆ ਤੇ ਬਾਅਦ ਦੇ ਵਿੱਚ ਇੱਕ ਪੋਸਟ ਵੀ ਜਾਰੀ ਹੋਈ ਹੈਗੀ ਗੋਪੀ ਘਨਸ਼ਾਮਪੁਰੀਆ ਨਾਮ ਦੇ ਸੋਸ਼ਲ ਮੀਡੀਆ ਅਕਾਊਂਟ ਤੋਂ, ਤੇ ਉਸ ਪੋਸਟ ਦੇ ਵਿੱਚ ਡੋਨੀਵਾਲ ਸਠਿਆਲਾ ਨੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਹੈ। ਉਹ ਪੋਸਟ ਦੇ ਵਿੱਚ ਜੋ ਗੱਲਾਂ ਲਿਖੀਆਂ ਨੇ ਡੋਨੀਵਾਲ ਸਠਿਆਲਾ ਨੇ ਵੀ ਦੀਪੂ ਸਰਕਾਰੀਆ ਜੱਗੂ ਦਾ ਖਾਸਮ ਖਾਸ ਬੰਦਾ ਸੀਗਾ, ਇਹ ਜੱਗੂ ਨੂੰ ਫਰੌਤੀਆਂ ਦਵਾ ਕੇ ਉਸ ਨੂੰ ਫਾਈਨੈਂਸ਼ੀਅਲ ਲੈਵਲ ਤੇ ਮਜ਼ਬੂਤ ਕਰਦਾ ਸੀਗਾ। ਇਹ ਗੱਲਾਂ ਸਾਹਮਣੇ ਆਈਆਂ ਨੇਗੀਆਂ ਵੀ ਇਸ ਰੰਜਿਸ਼ ਨੂੰ ਲੈ ਕੇ ਇਸ ਦਾ ਕਤਲ ਹੋਇਆ। ਕੁਝ ਸਾਲ ਪਹਿਲਾਂ ਰਾਣੇ ਕੰਦੋਵਾਲੀਆ ਦਾ ਕਤਲ ਹੋਇਆ ਸੀਗਾ। ਉਸ ਕਤਲ ਦੇ ਵਿੱਚ ਇਸ ਪੋਸਟ ਦੇ ਵਿੱਚ ਜ਼ਿਕਰ ਹੋਇਆਗਾ ਵੀ ਜੋ ਸ਼ੂਟਰ ਆਏ ਸੀ ਦੀਪੂ ਨੇ ਹੀ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਸੀ ਤੇ ਦੀਪੂ ਸਰਕਾਰੀਆ ਨੇ ਹੀ ਰਾਣੇ ਕੰਦੋਵਾਲੀਏ ਦੇ ਕਤਲ ਤੋਂ ਬਾਅਦ ਲੱਡੂ ਵੰਡ ਕੇ ਜਸ਼ਨ ਮਨਾਇਆ ਸੀਗਾ। ਕਿਉਂਕਿ ਪੰਜਾਬ ਦੇ ਵਿੱਚ ਗੈਂਗਵਾਰ ਇੰਨੀਆਂ ਆਪਣੀਆਂ ਜੜ੍ਹਾਂ ਮਜ਼ਬੂਤ ਕਰ ਗਿਆ, ਗੈਂਗ ਦੇ ਨਾਲ ਨਾਲ ਜੋ ਬਿਜ਼ਨਸ ਨੇਗੇ, ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟਿਆ, ਜੂਏ, ਸੱਟੇ, ਰੰਗਦਾਰੀਆਂ ਦੇ, ਗੈਂਗਸਟਰਾਂ ਨੇ ਇਮੀਗ੍ਰੇਸ਼ਨ, ਮਿਊਜ਼ਿਕ ਦੀਆਂ ਕੰਪਨੀਆਂ ਵੀ ਲਾਈਆਂ ਨੇ। ਸੋ ਇਸ ਤਰ੍ਹਾਂ ਦੇ ਬਿਜ਼ਨਸ ਦੇ ਕਾਰਨ ਬਹੁਤ ਰੰਜਿਸ਼ਾਂ ਪੈਦਾ ਹੁੰਦੀਆਂ ਨੇਗੀਆਂ, ਰੰਜਿਸ਼ਾਂ ਦੇ ਕਾਰਨ ਹੀ ਕਤਲਾਂ ਦੀ ਗਿਣਤੀ ਵੱਧਦੀ ਹੈ। ਹੁਣ ਮੈਂ ਤੁਹਾਨੂੰ ਕੁਝ ਗੱਲਾਂ ਮੈਂ ਡੋਨੀ ਬੱਲ ਸਠਿਆਲੇ ਬਾਰੇ ਦੱਸ ਦਾਂਗਾ। ਡੋਨੀ ਬੱਲ ਵੀ ਜਿਵੇਂ ਆਮ ਗੈਂਗਸਟਰ ਹੋਏ ਆ, ਚੰਗੇ ਸਪੋਰਟਸਮੈਨ, ਜਾਂ ਆਪਾਂ ਵਿੱਕੀ ਕਾਊਂਟਰ ਨੂੰ ਦੇਖਦੇ ਹਾਂ, ਜੈਪਾਲ ਨੂੰ ਦੇਖਦੇ ਹਾਂ, ਉਦਾਂ ਹੀ ਡੋਨੀ ਬੱਲ ਵੀ ਪਾਵਰ ਲਿਫਟਿੰਗ ਦਾ ਬਹੁਤ ਚੰਗਾ ਪਲੇਅਰ ਸੀ। ਜੇ ਮੈਂ ਨਾ ਗਲਤ ਹੋਵਾਂ ਸਟੇਟ ਤੋਂ ਨੈਸ਼ਨਲ ਪੱਧਰ ਤੱਕ ਖੇਡਿਆ ਹੋਇਆ ਪਲੇਅਰ ਸੀ, ਪਰ ਇਹ ਰਾਹ ਤੋਂ ਨੌਜਵਾਨ ਭਟਕ ਗਏ। ਇੱਕ ਜ਼ਿੰਦਗੀ ਦਾ ਗਲਤ ਟਰਨਿੰਗ ਪੁਆਇੰਟ ਤੇ ਦੂਸਰਾ ਪ੍ਰਸ਼ਾਸਨ ਦੇ ਕੁਝ ਲੋਕਾਂ ਨੇ ਇਹਨਾਂ ਨੂੰ ਵਾਪਸ ਆਉਣ ਦਾ ਮੌਕਾ ਨਹੀਂ ਦਿੱਤਾ ਸਹੀ ਤਰੀਕੇ ਨਾਲ। ਡੋਨੀਵਾਲ ਸਠਿਆਲਾ ਗੋਪੀ ਘਣਸ਼ਾਮਪੁਰੀਏ ਦਾ ਮੈਨ ਫਰੈਡਿਸ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਖਾਸਮ ਖਾਸ ਬੰਦਾ। ਗੋਪੀ ਘਣਸ਼ਾਮਪੁਰੀਆ ਦੇ ਕਤਲ ਤੋਂ ਬਾਅਦ ਡੋਨੀਵਾਲ ਤਿੰਨ ਚਾਰ ਵਾਰ ਚਰਚਾ ਦੇ ਵਿੱਚ ਆਇਆ। ਇੱਕ ਵਾਰ ਤਾਂ ਤੁਸੀਂ ਇੱਕ ਨਿਊਜ਼ ਦੇਖੀ ਹੋਣੀ ਆ, ਕਰੋਨਾ ਕਾਲ ਦੇ ਵਿੱਚ 14 ਨੌਜਵਾਨ ਫੜੇ ਸੀ ਪੁਲਿਸ ਨੇ, ਉਹਨਾਂ ਕੋਲੋਂ 16 ਹਥਿਆਰ ਬਰਾਮਦ ਹੋਏ ਸੀ। ਜਦੋਂ ਉਸ ਖਬਰ ਦੇ ਸੰਬੰਧਿਤ ਅਸੀਂ ਜ਼ਮੀਨੀ ਹਕੀਕਤ ਤੇ ਜਾਣਕਾਰੀ ਲਈ ਤਾਂ ਪਤਾ ਲੱਗਿਆ ਵੀ ਡੋਨੀਵਾਲ ਸਠਿਆਲਾ ਉਸ ਸਮੇਂ ਜੇਲ੍ਹ ਤੋਂ ਜ਼ਮਾਨਤ ਤੇ ਬਾਹਰ ਆਇਆ ਸੀ, ਬਾਹਰ ਆ ਕੇ ਆਪਣੇ ਕੰਮਕਾਰ ਕਰ ਰਿਹਾ ਸੀਗਾ। ਉਹ ਏਰੀਏ ਦੇ ਵਿੱਚ ਉਹ ਆਪਣੇ ਹਥਿਆਰਾਂ ਸਮੇਤ ਰਹਿੰਦਾ ਸੀ ਕਿਉਂਕਿ ਉਸ ਨੂੰ ਜੱਗੂ ਭਗਵਾਨਪੁਰੀਆ ਤੇ ਹੈਰੀ ਚੱਠੇ ਮਜੀਠੇ ਤੋਂ ਥ੍ਰੈਟ ਸੀ। ਪਰ ਜਰਨੈਲ ਜਿਸ ਦਾ ਸਾਲ ਕੁ ਪਹਿਲਾਂ ਕਤਲ ਕੀਤਾ ਗਿਆ ਸੀ ਤੇ ਡੋਨੀਵਾਲ ਸਠਿਆਲਾ ਨੇ ਹੀ ਜ਼ਿੰਮੇਵਾਰੀ ਲਈ ਸੀ ਜਰਨੈਲ ਦੇ ਕਤਲ ਦੀ।
ਉਹ ਸਾਨੂੰ ਪਤਾ ਲੱਗਿਆ ਵੀ ਜਰਨੈਲ ਜੱਗੂ ਭਗਵਾਨਪੁਰ ਤੇ ਹੈਰੀ ਮਜੀਠਾ ਦਾ ਖਾਸਮ ਖਾਸ ਸੀ। ਜੱਗੂ ਹੁਣਾਂ ਦੇ ਕਹਿਣ ਤੇ ਹੀ ਜਰਨੈਲ ਨੇ ਡੋਨੀਵਾਲ ਸਠਿਆਲਾ ਤੇ ਰੇਡ ਕਰਾਈ ਸੀ ਵੀ ਡੋਨੀਵਾਲ ਸਠਿਆਲਾ ਇਸ ਟਾਈਮ ਇੱਕ ਰੈਸਟੋਰੈਂਟ ਤੇ ਹਥਿਆਰਾਂ ਸਮੇਤ ਬੈਠਾ। 2 ਮਹੀਨੇ ਬਾਅਦ ਡੋਨੀਵਾਲ ਸਠਿਆਲੇ ਨੂੰ ਇਹ ਰੇਡ ਦੇ ਦੌਰਾਨ ਫੜਿਆ ਜਾਂਦਾਗਾ ਤੇ ਡੋਨੀਵਾਲ ਸਠਿਆਲਾ ਫਿਰ ਜੇਲ੍ਹ ਚਲਿਆ ਜਾਂਦਾ। ਹਥਿਆਰ ਵੀ ਸਾਰੇ ਫੜੇ ਗਏ ਸੀਗੇ ਤੇ ਇਹ ਮੈਂ ਨਿਊਜ਼ ਵੀ ਨਾਲ ਲਾਈ ਆ ਕਿ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਨੇ ਜਿਹੜੀ ਉਸ ਤੋਂ ਬਾਅਦ ਕਾਨਫਰੰਸ ਕੀਤੀ ਸੀ, ਆਪਣੇ ਅੱਗੇ ਹਥਿਆਰ ਰੱਖੇ ਸੀ ਸਾਰੇ ਵੀ ਆਹ ਹਥਿਆਰ ਮੌਕੇ ਤੋਂ ਫੜੇ ਗਏ ਆ। ਤੇ ਇਸ ਕੇਸ ਦੇ ਵਿੱਚੋਂ ਡੋਨੀਵਾਲ ਸਠਿਆਲਾ ਬਾਹਰ ਆਉਂਦਾ ਹੈਗਾ ਕੁਝ ਕੁ ਮਹੀਨਿਆਂ ਬਾਅਦ। ਉਸ ਤੋਂ ਬਾਅਦ ਫਿਰ ਸਾਹਮਣੇ ਗੱਲ ਆਈ ਹੈ ਵੀ ਇੱਕ ਪੁਲਿਸ ਦਾ ਇੰਸਪੈਕਟਰ ਜਿਸ ਦਾ ਨਾਮ ਰਸ਼ਪਾਲ ਸਿੰਘ ਬਾਬਾ ਮੈਂ ਐਡ ਕੀਤਾਗਾ, ਵੀ ਉਹ ਡੋਨੀਵਾਲ ਸਠਿਆਲਾ ਨੂੰ ਘਰੋਂ ਚੱਕਦਾ ਸਵੇਰੇ। ਉਹਨਾਂ ਦਿਨਾਂ ਦੇ ਵਿੱਚ ਗੋਪੀ ਮਹਲ ਨਾਮ ਦਾ ਸ਼ੂਟਰ ਦਵਿੰਦਰ ਬੰਬੀਹਾ ਤੇ ਗੋਪੀ ਘਣਸ਼ਾਮਪੁਰੀਏ ਦੀ ਹੋਈ ਲੀਗ ਦਾ ਬੰਦਾ ਗਾ, ਉਹ ਫਰਾਰ ਸੀ ਤੇ ਡੋਨੀਵਾਲ ਸਠਿਆਲਾ ਨੂੰ ਘਰੋਂ ਚੱਕ ਕੇ ਟੌਰਚਰ ਕੀਤਾ ਜਾਂਦਾ, ਕਿਹਾ ਜਾਂਦਾ ਵੀ ਤੂੰ ਗੋਪੀ ਮਹਲ ਨੂੰ ਫੜਾ, ਨਹੀਂ ਤੇਰੇ ਤੇ ਪਰਚੇ ਕਰਾਂਗੇ ਜਾਂ ਤੇਰਾ ਐਨਕਾਊਂਟਰ ਕਰਾਂਗੇ। ਪਿੰਡ ਵਾਲਿਆਂ ਨੇ ਵੀ ਸਾਨੂੰ ਬਹੁਤ ਗੱਲਾਂ ਦੱਸੀਆਂ ਨੇਗੀਆਂ। ਤੇ ਜਦੋਂ ਡੋਨੀਵਾਲ ਸਠਿਆਲਾ ਦੇਸ਼ ਛੱਡ ਜਾਂਦਾ, ਅੱਜ ਦੇ ਟਾਈਮ ਪਤਾ ਲੱਗਿਆ ਵੀ ਡੋਨੀਵਾਲ ਸਠਿਆਲਾ ਆਊਟ ਆਫ ਕੰਟਰੀ ਆ। ਕਹਿਣ ਦਾ ਭਾਵ ਜਿਹੜੇ ਨੌਜਵਾਨ ਸੀਗੇ, ਇਹ ਨੌਜਵਾਨ ਰਾਹਾਂ ਤੋਂ ਭਟਕੇ ਸੀਗੇ। ਮੈਂ ਡੋਨੀਵਾਲ ਸਠਿਆਲਾ ਦੀ ਬਾਇਓਗ੍ਰਾਫੀ ਵੀ ਲੈ ਕੇ ਆਉਂਗਾ, ਪਰ ਪ੍ਰਸ਼ਾਸਨ ਦੇ ਕੁਝ ਲੋਕਾਂ ਦਾ ਵੀ ਇਹਨਾਂ ਨੌਜਵਾਨਾਂ ਦੇ ਰਾਹ ਬੰਦ ਕਰਨ ਦੇ ਵਿੱਚ ਬਹੁਤ ਵੱਡਾ ਹੱਥ ਆ, ਕਿਉਂਕਿ ਕਈ ਲੋਕਾਂ ਦੀਆਂ ਕਹਾਣੀਆਂ ਇਸ ਤਰ੍ਹਾਂ ਜਿਨ੍ਹਾਂ ਨੂੰ ਪਿੱਛੇ ਮੁੜਨ ਦਾ ਰਾਹ ਦਿੱਤਾ ਹੀ ਨਹੀਂ ਗਿਆ ਜਾਂ ਉਹਨਾਂ ਨੂੰ ਮੌਕਾ ਦਿੱਤਾ ਹੀ ਨਹੀਂ ਗਿਆ। ਡੋਨੀਵਾਲ ਸਠਿਆਲਾ ਨੇ ਜਰਨੈਲ ਦਾ ਕਤਲ ਕਰਵਾਇਆ ਕਿਉਂਕਿ ਉਹ ਰੰਜਿਸ਼, ਇੱਕ ਤਾਂ ਡੋਨੀਵਾਲ ਸਠਿਆਲਾ ਨੂੰ ਹਥਿਆਰਾਂ ਸਮੇਤ ਉਸਨੇ ਫੜਾਇਆ ਸੀਗਾ ਜਰਨੈਲ ਨੇ, ਦੂਸਰਾ ਉਹ ਰੰਜਿਸ਼ ਇਹ ਸੀ ਵੀ ਜਰਨੈਲ ਜੱਗੂ ਭਗਵਾਨਪੁਰੀਏ ਦਾ ਨਾਲ ਨਾਲ ਹੈਰੀ ਚੱਠਾ ਮਜੀਠੇ ਦਾ ਖਾਸਮ ਖਾਸ, ਉਸੇ ਹੀ ਰੰਜਿਸ਼ ਦੇ ਵਿੱਚੋਂ ਇਹੀ ਕਤਲ ਨਿਕਲਦਾ ਦੀਪੂ ਸਰਕਾਰੀਆ ਦਾ। ਪਹਿਲੇ ਦਿਨ ਤੋਂ ਹੀ ਦੀਪੂ ਸਰਕਾਰੀਆ ਜੱਗੂ ਭਗਵਾਨਪੁਰੀਆ ਦੀ ਲੀਗ ਦੇ ਵਿੱਚ ਚੱਲਿਆ, ਇਸੇ ਹੀ ਰੰਜਿਸ਼ ਦਾ ਹਿੱਸਾ ਇਹ ਕਤਲ। ਇਹ ਸੀ ਪੂਰੀ ਦੀ ਪੂਰੀ ਕਹਾਣੀ ਦੇ ਰੂਪ ਚ ਖਬਰ। ਮਿਲਦੇ ਆ ਨਵੇਂ ਦਿਨ ਨਵੀਂ ਕਹਾਣੀ ਜਾਂ ਨਵੀਂ ਖਬਰ ਦੇ ਰੂਪ ਵਿੱਚ। ਇਜਾਜ਼ਤ ਦਿਓ, ਤਦ ਤੱਕ ਲਈ ਧੰਨਵਾਦ।